ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਜਿਹੜਾ ਵਿਸ਼ਾ ਹੈ ਜੀ, ਉਸ ਗੱਲ ਨੂੰ ਤੁਸੀਂ ਪੂਰੇ ਹੀ ਧਿਆਨ ਦੇ ਨਾਲ ਵੀਡੀਓ ਦੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਅਰਦਾਸ ਕਰੋਗੇ ਤਾਂ ਹਮੇਸ਼ਾ ਕਬੂਲ ਹੋ ਜਾਵੇਗੀ। ਪਰਮਾਤਮਾ ਜੀ ਤੁਹਾਡੇ ਮਨ ਦੀਆਂ ਸਾਰੀਆਂ ਹੀ ਆਸਾਂ ਮੁਰਾਦਾਂ ਪੂਰੀਆਂ ਕਰ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੇ ਮਨ ਦੀਆਂ ਸਾਰੀਆਂ ਹੀ ਬੇਨਤੀਆਂ ਨੂੰ ਕਬੂਲ ਕਰ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰਨਾ, ਕਿਉਂਕਿ ਅੱਧਾ ਤੇ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ। ਸਾਡੀ ਅੱਜ ਦੀ ਵੀਡੀਓ ਨੂੰ ਪੂਰੇ ਧਿਆਨ ਨਾਲ ਸੁਣਨਾ ਜੀ ਤੇ ਅੱਜ ਦੀ ਦੱਸੀ ਹੋਈ ਜੁਗਤੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜੇਕਰ ਤੁਸੀਂ ਅਪਣਾ ਲਿਆ ਤਾਂ ਕਹਿ ਲਓ ਕਿ ਇਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਪੱਕਾ ਨਿਯਮ ਬਣਾ ਲਓਗੇ, ਤਾਂ ਕੋਈ ਵੀ ਚੀਜ਼ ਤੁਹਾਡੀ ਪਹੁੰਚ ਤੋਂ ਦੂਰ ਫਿਰ ਨਹੀਂ ਹੋਵੇਗੀ। ਉਹੀ ਮਨੁੱਖ ਜਿਹੜੀ ਵੀ ਚੀਜ਼ ਨੂੰ ਆਪਣੇ ਮਨ ਵਿੱਚ ਸੋਚੇਗਾ ਕਿ ਮੈਂ ਇਸ ਨੂੰ ਪਾਉਣਾ ਹੈ, ਆਪਣੀ ਜ਼ਿੰਦਗੀ ਵਿੱਚ ਉਹੀ ਚੀਜ਼ ਉਸ ਨੂੰ ਫਿਰ ਮਿਲ ਜਾਵੇਗੀ। ਤਾਂ ਉਸ ਸ਼ਬਦ ਤੇ ਜੁਗਤੀ ਨੂੰ ਦੱਸਣ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਜੀ, ਜਿਸ ਨਾਲ ਸਾਨੂੰ ਇਸ ਬਾਰੇ ਪਤਾ ਲੱਗ ਜਾਵੇਗਾ ਕਿ ਆਪਾਂ ਕਿਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਰਾਤ ਦੇ ਸਮੇਂ ਜਦੋਂ ਵੀ ਸੌਣਾ ਸ਼ੁਰੂ ਕਰ ਦਿੰਦੇ ਹੋ ਤੇ ਜੇਕਰ ਤੁਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਸੌਂਦੇ ਹੋ ਕਿ ਪਰਮਾਤਮਾ ਜੀ ਤੁਸੀਂ ਸਾਨੂੰ ਜੋ ਵੀ ਦਿੱਤਾ ਹੈ ਉਸ ਦੇ ਲਈ ਤੁਹਾਡਾ ਸ਼ੁਕਰਾਨਾ, ਅਸੀਂ ਖੁਸ਼ ਹਾਂ, ਫਿਰ ਵੇਖਣਾ ਪਰਮਾਤਮਾ ਜੀ ਤੁਹਾਡੇ ਤੇ ਖੁਸ਼ ਹੋ ਜਾਣਗੇ ਤੇ ਤੁਹਾਡੇ ਦੁਆਰਾ ਕੀਤੀ ਹੋਈ ਅਰਦਾਸ ਨੂੰ ਕਿਵੇਂ ਪੂਰੀਆਂ ਕਰ ਦੇਣਗੇ। ਤੁਹਾਨੂੰ ਇਸ ਬਾਰੇ ਇੱਕ ਗੱਲ ਦੱਸਣ ਵਾਲੇ ਹਾਂ ਜੀ, ਇਸ ਨੂੰ ਧਿਆਨ ਨਾਲ ਸਰਵਣ ਕਰ ਲੈਣਾ। ਇੱਕ ਵਾਰ ਰੇਲਵੇ ਸਟੇਸ਼ਨ ਤੇ ਬੁੱਢੀ ਔਰਤ ਭੀਖ ਮੰਗ ਰਹੀ ਸੀ। ਉਹ ਵੇਖ ਨਹੀਂ ਸੀ ਸਕਦੀ। ਲੋਕਾਂ ਨੂੰ ਆਉਂਦਿਆਂ ਜਾਂਦਿਆਂ ਉਸ ਕੋਲ ਲੋਕੀ ਲੰਘੀ ਜਾ ਰਹੇ ਸਨ। ਉਸ ਦੀ ਕੋਈ ਵੀ ਗੱਲ ਨਹੀਂ ਸੀ ਸੁਣ ਰਿਹਾ। ਕੋਈ ਵੀ ਨਹੀਂ ਕਿ ਭਾਵ ਉਸ ਦੀ ਝੋਲੀ ਦੇ ਵਿੱਚ ਇੱਕ ਜਾਂ ਦੋ ਰੁਪਏ ਜਾਂ ਪੰਜ ਰੁਪਏ ਹੀ ਕੋਈ ਪਾ ਜਾਂਦਾ, ਪਰ ਕੋਈ ਅਣਦੇਖਿਆ ਕਰਕੇ ਉਸ ਦੇ ਕੋਲੋਂ ਲੰਘੀ ਜਾ ਰਿਹਾ ਸੀ। ਕਹਿੰਦੇ ਹਨ ਕਿ ਇੱਕ ਅਮੀਰ ਵਿਅਕਤੀ ਉਸ ਔਰਤ ਦੇ ਕੋਲੋਂ ਲੰਘਿਆ ਤਾਂ ਉਸ ਨੂੰ ਉਸ ਦੇ ਉੱਪਰ ਬੜਾ ਹੀ ਤਰਸ ਆ ਗਿਆ। ਉਸਨੇ ਉਸ ਦੀ ਝੋਲੀ ਦੇ ਵਿੱਚ ਵੇਖਿਆ ਕਿ ਇੱਕ ਇੱਕ ਦੋ ਦੋ ਰੁਪਏ ਦੇ ਹੀ ਸਿੱਕੇ ਹਨ। ਕਹਿੰਦੇ ਕਿ ਉਸ ਦੇ ਤਰਸ ਕਰਕੇ ਉਸ ਬੁੱਢੀ ਮਾਤਾ ਦੀ ਝੋਲੀ ਵਿੱਚ ਉਸ ਵਿਅਕਤੀ ਨੇ ਇੱਕ ਸੌ ਰੁਪਏ ਦਾ ਨੋਟ ਰੱਖ ਦਿੱਤਾ। ਹੁਣ ਬੁੱਢੀ ਔਰਤ ਜਿਸ ਨੂੰ ਦਿਖਦਾ ਨਹੀਂ ਸੀ, ਹੁਣ ਉਹ ਬੁੱਢੀ ਔਰਤ ਪੈਸਿਆਂ ਨੂੰ ਜਾਂ ਸਿੱਕਿਆਂ ਨੂੰ ਹੀ ਹੱਥ ਨਾਲ ਮਹਿਸੂਸ ਕਰ ਸਕਦੀ ਸੀ ਅਤੇ ਅੰਦਾਜ਼ਾ ਲਗਾ ਲੈਂਦੀ ਸੀ ਕਿ ਇਹ ਕਿਹੜੀ ਚੀਜ਼ ਹੈ। ਹੁਣ ਜਦੋਂ ਉਸਨੇ ਆਪਣੀ ਝੋਲੀ ਦੇ ਵਿੱਚ ਹੱਥ ਮਾਰਿਆ ਤਾਂ ਜਦੋਂ ਸੌ ਰੁਪਏ ਦਾ ਨੋਟ ਉੱਪਰ ਉਸਦੇ ਹੱਥ ਨਾਲ ਵੱਜਾ, ਉਸਨੇ ਉਸ ਸੌ ਰੁਪਏ ਦੇ ਨੋਟ ਨੂੰ ਆਪਣੀ ਝੋਲੀ ਦੇ ਵਿੱਚੋਂ ਬਾਹਰ ਸੁੱਟ ਦਿੱਤਾ ਤੇ ਮਹਿਸੂਸ ਕੀਤਾ ਇਹ ਪਤਾ ਨਹੀਂ ਕਿਹੜੀ ਚੀਜ਼ ਹੈ, ਜਾਂ ਕੋਈ ਕਾਗਜ਼ ਹੈ, ਜਾਂ ਮੂੰਹ ਵਿੱਚ ਹੀ ਕਹਿ ਲਓ ਕਿ ਉਹ ਕੁਝ ਬੁੜਬੁੜਾਉਣ ਲੱਗੀ। ਉਸ ਸੌ ਰੁਪਏ ਦੇ ਨੋਟ ਨੂੰ ਉਸਨੇ ਬਾਹਰ ਸੁੱਟ ਦਿੱਤਾ ਸੀ। ਕਹਿੰਦੇ ਕਿ ਉੱਥੇ ਲਾਗੇ ਹੀ ਬੈਠਾ ਇੱਕ ਵਿਅਕਤੀ ਇਹ ਸਭ ਕੁਝ ਵੇਖ ਰਿਹਾ ਸੀ ਤੇ ਕਹਿੰਦੇ ਕਿ ਉਹ ਝੱਟ ਹੀ ਸਮਝ ਗਿਆ। ਉਸ ਨੂੰ ਪਤਾ ਲੱਗ ਗਿਆ ਕਿ ਇਸ ਔਰਤ ਜਿਹੜੀ ਹੈ ਇਹ ਦੇਖ ਨਹੀਂ ਸਕਦੀ, ਇਸ ਨੂੰ ਰੁਪਏ ਦੀ ਕੀਮਤ ਦਾ ਪਤਾ ਹੀ ਨਹੀਂ। ਤੇ ਕਹਿੰਦੇ ਕਿ ਉਸ ਆਦਮੀ ਨੇ ਉਸ ਬਜ਼ੁਰਗ ਔਰਤ ਦੇ ਕੋਲ ਜਾ ਕੇ ਉਸ ਨੂੰ ਦੱਸਿਆ, ਤੁਸੀਂ ਇਸ ਨੂੰ ਚੰਗਾ ਮਾੜਾ ਬੋਲ ਰਹੇ ਹੋ, ਬੁੜਬੁੜਾ ਰਹੇ ਹੋ ਅਤੇ ਤੁਸੀਂ ਉਸ ਵਿਅਕਤੀ ਦਾ ਦਿੱਤਾ ਹੋਇਆ ਨੋਟ ਵੀ ਬਾਹਰ ਸੁੱਟ ਦਿੱਤਾ ਹੈ। ਉਹ ਮਨੁੱਖ ਤੁਹਾਨੂੰ ਸੌ ਰੁਪਏ ਦੇ ਕੇ ਗਿਆ ਸੀ, ਇਸ ਦੀ ਕੀਮਤ ਤੁਹਾਡੇ ਇਹਨਾਂ ਸਿੱਕਿਆਂ ਤੋਂ ਕਿਤੇ ਹੀ ਜ਼ਿਆਦਾ ਹੈ। ਤਾਂ ਉਸ ਔਰਤ ਨੇ ਕਿਹਾ, ਮੈਨੂੰ ਨਹੀਂ ਸੀ ਪਤਾ ਕਿ ਇਸ ਨੋਟ ਦੀ ਕੀਮਤ ਕੀ ਹੈ, ਕਿਉਂਕਿ ਅੱਜ ਤੱਕ ਸਿਰਫ ਇੱਕ ਦੋ ਰੁਪਏ ਦੇ ਸਿੱਕੇ ਹੀ ਮੈਂ ਮਹਿਸੂਸ ਕੀਤੇ ਹਨ ਜਾਂ ਛੋਟੇ-ਮੋਟੇ ਨੋਟ ਹੀ ਮਹਿਸੂਸ ਕਰ ਸਕੀ ਹਾਂ। ਇਹ ਵੱਡਾ ਨੋਟ ਸੀ, ਇਸ ਕਰਕੇ ਮੈਨੂੰ ਪਤਾ ਨਹੀਂ ਲੱਗਾ ਕਿ ਇਸ ਦੀ ਕੀਮਤ ਵੱਧ ਹੈ। ਇਹ ਰੁਪਏ ਸੌ ਦਾ ਨੋਟ ਹੈ, ਮੈਂ ਇਸ ਨੂੰ ਕਾਗਜ਼ ਸਮਝ ਕੇ ਬਾਹਰ ਸੁੱਟ ਦਿੱਤਾ। ਹੁਣ ਉਹ ਔਰਤ ਖੁਸ਼ ਹੋਈ ਤੇ ਸ਼ੁਕਰਾਨਾ ਕਰ ਰਹੀ ਸੀ ਕਿ ਮਾਲਕਾ ਤੇਰਾ ਸ਼ੁਕਰ ਹੈ, ਜਿਹੜਾ ਸੌ ਰੁਪਏ ਦਾ ਨੋਟ ਇੱਕ ਭਲਾ ਆਦਮੀ ਮੈਨੂੰ ਦੇ ਕੇ ਗਿਆ ਹੈ। ਇੰਨੀ ਕਮਾਈ ਤਾਂ ਮੇਰੇ ਸਾਰੇ ਦਿਨ ਦੀ ਨਹੀਂ ਸੀ ਹੁੰਦੀ, ਭਾਵ ਕਿ ਸਾਰਾ ਦਿਨ ਵੀ ਮੈਂ ਸਟੇਸ਼ਨ ਤੇ ਬੈਠੀ ਭੀਖ ਮੰਗਦੀ ਰਹਿੰਦੀ ਤੇ ਸ਼ਾਮ ਨੂੰ ਜਾ ਕੇ ਪੰਜਾਹ ਰੁਪਏ ਹੋਣੇ ਸੀ। ਇਹ ਕਹਿੰਦੀ ਉਹ ਖੁਸ਼ੀ-ਖੁਸ਼ੀ ਮਾਲਕ ਦਾ ਸ਼ੁਕਰਾਨਾ ਕਰਨ ਲੱਗੀ। ਸਾਧ ਸੰਗਤ ਜੀ, ਇਸ ਕਹਾਣੀ ਦੇ ਰਾਹੀਂ ਅਸੀਂ ਤੁਹਾਨੂੰ ਇਹ ਗੱਲ ਸਮਝਾਈ ਹੈ ਕਿਉਂਕਿ ਸਾਡੀ ਹਾਲਤ ਵੀ ਉਸ ਬਜ਼ੁਰਗ ਅੰਨ੍ਹੀ ਮਾਈ ਵਰਗੀ ਹੈ, ਜੋ ਕਿ ਆਪਣੀ ਝੋਲੀ ਦੇ ਵਿੱਚ ਪਏ ਹੋਏ ਸੌ ਰੁਪਏ ਦੇ ਨੋਟ ਨੂੰ, ਉਸ ਦਾਤ ਨੂੰ ਮਹਿਸੂਸ ਨਹੀਂ ਸੀ ਕਰ ਸਕੀ, ਉਸਨੇ ਉਸ ਨੂੰ ਬਾਹਰ ਸੁੱਟ ਦਿੱਤਾ ਸੀ। ਉਸੇ ਤਰ੍ਹਾਂ ਹੀ ਅਸੀਂ ਵੀ ਆਪਣੇ ਵਾਹਿਗੁਰੂ ਜੀ ਦੇ ਵੱਲੋਂ ਮਿਲੀਆਂ ਹੋਈਆਂ ਦਾਤਾਂ ਨੂੰ, ਅਣਮੁੱਲੀਆਂ ਦਾਤਾਂ ਨੂੰ ਅਣਗੌਲਿਆਂ ਹੀ ਕਰ ਦਿੰਦੇ ਹਾਂ, ਸਮਝ ਨਹੀਂ ਪਾਉਂਦੇ। ਸ਼ੁਕਰਾਨਾ ਕਰਨ ਦੀ ਬਜਾਏ ਹਮੇਸ਼ਾ ਉਸ ਵਾਹਿਗੁਰੂ ਦੇ ਨਾਲ ਗਿਲੇ ਸ਼ਿਕਵੇ ਹੀ ਕਰਦੇ ਰਹਿੰਦੇ ਹਾਂ, ਕਦੇ ਵੀ ਸ਼ੁਕਰਾਨਾ ਨਹੀਂ ਕਰਦੇ। ਸਭ ਕੁਝ ਕੋਲ ਹੁੰਦਿਆਂ ਹੋਇਆਂ ਵੀ ਬੇਸ਼ੁਕਰੇ ਹਾਂ, ਕਦਰ ਨਹੀਂ ਕਰਦੇ। ਸਭ ਤੋਂ ਵੱਡੀ ਦਾਤ ਹੈ ਕਿ ਇਹ ਸੋਹਣਾ ਸਰੀਰ, ਤੰਦਰੁਸਤ ਸਰੀਰ ਜੋ ਸਾਨੂੰ ਵਾਹਿਗੁਰੂ ਜੀ ਨੇ ਬਖਸ਼ਿਆ ਹੈ, ਅਸੀਂ ਉਸ ਦਾ ਵੀ ਸ਼ੁਕਰਾਨਾ ਨਹੀਂ ਕਰਦੇ। ਕਈ ਵਾਰ ਤੁਸੀਂ ਵੇਖਿਆ ਹੀ ਹੋਵੇਗਾ ਕਿ ਕਈਆਂ ਦੇ ਸਰੀਰ ਇੱਦਾਂ ਦੇ ਹੁੰਦੇ ਹਨ, ਉਹ ਨਾ ਚੱਲ ਫਿਰ ਸਕਦੇ ਹਨ ਤੇ ਨਾ ਇੱਧਰ ਉੱਧਰ ਜਾ ਸਕਦੇ ਹਨ।
ਕਈ ਤਾਂ ਇੱਦਾਂ ਦੇ ਹਨ ਕਿ ਜਿਨ੍ਹਾਂ ਨੂੰ ਦਿਖਦਾ ਵੀ ਨਹੀਂ। ਜੇਕਰ ਅਸੀਂ ਉਹਨਾਂ ਦੇ ਵੱਲ ਵੇਖੀਏ ਤਾਂ ਅਸੀਂ ਸਭ ਤੋਂ ਚੰਗੇ ਹਾਂ। ਕਮ ਸੇ ਕਮ ਸਾਡੇ ਕੋਲ ਸੋਹਣਾ ਸਰੀਰ ਹੈ, ਪੂਰੇ ਅੰਗ ਹਨ ਜਿਨ੍ਹਾਂ ਦੀ ਵਰਤੋਂ ਕਰਕੇ ਅਸੀਂ ਕਮਾਈ ਕਰ ਸਕਦੇ ਹਾਂ। ਪਰ ਫਿਰ ਵੀ ਜੇਕਰ ਅਸੀਂ ਆਪਣੇ ਪਰਮਾਤਮਾ ਦੇ ਨਾਲ ਸ਼ਿਕਵੇ ਕਰੀ ਜਾਈਏ ਕਿ ਤੁਸੀਂ ਸਾਨੂੰ ਇਹ ਨਹੀਂ ਦਿੱਤਾ, ਤੁਸੀਂ ਸਾਨੂੰ ਉਹ ਨਹੀਂ ਦਿੱਤਾ, ਫਿਰ ਅਸੀਂ ਆਪਣੇ ਪਰਮਾਤਮਾ ਦਾ ਨਿਰਾਦਰ ਹੀ ਕਰਦੇ ਹਾਂ। ਕਿਉਂਕਿ ਸਾਧ ਸੰਗਤ ਜੀ, ਆਪਾਂ ਤਾਂ ਸਿਰਫ ਪਰਮਾਤਮਾ ਜੀ ਦੇ ਕੋਲੋਂ ਦੁਨਿਆਵੀ ਦਾਤਾਂ ਮੰਗਦੇ ਹਾਂ। ਉਹਨਾਂ ਦੁਨਿਆਵੀ ਦਾਤਾਂ ਨੂੰ ਮਿਲਣ ਤੇ ਫਿਰ ਅਸੀਂ ਖੁਸ਼ ਹੋ ਜਾਂਦੇ ਹਾਂ ਤੇ ਨਾ ਮਿਲਣ ਤੇ ਅਸੀਂ ਦੁਖੀ ਹੋ ਜਾਂਦੇ ਹਾਂ। ਪਰ ਆਪਾਂ ਕਦੇ ਵੀ ਮਾਲਕ ਦਾ ਸ਼ੁਕਰਾਨਾ ਨਹੀਂ ਕਰਦੇ ਕਿ ਮਾਲਕਾ, ਤੂੰ ਸਾਨੂੰ ਸਭ ਤੋਂ ਵੱਡੀ ਦਾਤ ਮੇਰਾ ਸੋਹਣਾ ਸਰੀਰ ਬਖਸ਼ਿਆ ਹੈ, ਮੈਨੂੰ ਸਾਰੇ ਹੀ ਅੰਗ ਪੈਰ ਸਲਾਮਤ ਦਿੱਤੇ ਹਨ, ਜਿਨ੍ਹਾਂ ਦੇ ਨਾਲ ਮੈਂ ਮਿਹਨਤ ਕਰਕੇ ਕੋਈ ਵੀ ਚੀਜ਼ ਹਾਸਿਲ ਕਰ ਸਕਦਾ ਹਾਂ। ਪਰ ਅਸੀਂ ਕੀ ਕਰਦੇ ਹਾਂ ਕਿ ਅਸੀਂ ਹਮੇਸ਼ਾ ਪੱਕੀ ਪਕਾਈ ਹੀ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਮਿਹਨਤ ਨਾ ਕਰਨੀ ਪੈ ਜਾਵੇ, ਬਸ ਸਾਡੇ ਨਾਲ ਤਾਂ ਚਮਤਕਾਰ ਹੋ ਜਾਵੇ ਤੇ ਸਾਡੀ ਜ਼ਿੰਦਗੀ ਰਾਤੋਂ ਰਾਤ ਹੀ ਬਦਲ ਜਾਵੇ, ਅਸੀਂ ਰਾਤੋਂ ਰਾਤ ਸਟਾਰ ਬਣ ਜਾਈਏ। ਪਰ ਯਾਦ ਰੱਖਿਓ, ਜੇ ਕਿਸਮਤ ਰਾਤੋਂ ਰਾਤ ਉਹਨਾਂ ਦੀ ਚਮਕਦੀ ਹੈ ਜੋ ਮਿਹਨਤੀ ਹੁੰਦੇ ਹਨ। ਮਿਹਨਤ ਕਰਨਾ ਸਾਡਾ ਫਰਜ਼ ਹੈ ਤੇ ਸਾਡੀ ਕੀਤੀ ਹੋਈ ਮਿਹਨਤ ਨੂੰ ਫਲ ਲਾਉਣਾ ਸਾਡੇ ਪਰਮਾਤਮਾ ਦੇ ਹੱਥ ਵਿੱਚ ਹੈ। ਪਰ ਅਸੀਂ ਕੀ ਕਰਦੇ ਹਾਂ? ਹਰ ਵੇਲੇ ਆਪਣੀ ਕਿਸਮਤ ਨੂੰ ਕੋਸਦੇ ਰਹਿੰਦੇ ਹਾਂ, ਇੱਦਾਂ ਹੀ ਕਹਿੰਦੇ ਹਾਂ। ਇੱਕ ਵਾਰ ਇੱਕ ਮਨੁੱਖ ਸੰਤ ਜੀ ਦੇ ਕੋਲ ਗਿਆ, ਜਾ ਕੇ ਕਹਿਣ ਲੱਗਾ, ਸੰਤ ਜੀ, ਮੈਂ ਬੜਾ ਗਰੀਬ ਹਾਂ, ਬੜਾ ਕੰਗਾਲ ਹਾਂ, ਮੈਨੂੰ ਮਾਲਕ ਨੇ ਕੁਝ ਨਹੀਂ ਦਿੱਤਾ, ਮੇਰੇ ਉੱਪਰ ਕਿਰਪਾ ਕਰੋ, ਮੇਰੀ ਗਰੀਬੀ ਕੱਟ ਦਿਓ। ਕਹਿੰਦੇ ਕਿ ਸੰਤ ਜੀ ਕਹਿਣ ਲੱਗੇ, ਜੇ ਤੂੰ ਇੰਨਾ ਹੀ ਗਰੀਬ ਹੈ ਤਾਂ ਤੇਰੀ ਗਰੀਬੀ ਕੱਟੀ ਜਾਵੇਗੀ, ਪਰ ਉਸਦੇ ਲਈ ਸਾਨੂੰ ਤੂੰ ਆਪਣੀਆਂ ਇਹ ਦੋਵੇਂ ਅੱਖਾਂ ਦੇ ਦੇ। ਉਸ ਵਿਅਕਤੀ ਨੇ ਕਿਹਾ, ਸੰਤ ਜੀ, ਇਹ ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ, ਮੈਂ ਆਪਣੀਆਂ ਅੱਖਾਂ ਕਿੰਜ ਦੇ ਸਕਦਾ ਹਾਂ? ਸੰਤ ਜੀ ਕਹਿਣ ਲੱਗੇ, ਤੂੰ ਆਪਣੇ ਮੂੰਹੋਂ ਮੰਗੀ ਕੀਮਤ ਲੈ ਲੈ, ਪਰ ਆਪਣੀਆਂ ਇਹ ਅੱਖਾਂ ਮੈਨੂੰ ਦੇ ਦੇ। ਪਰ ਉਸ ਵਿਅਕਤੀ ਨੇ ਨਾਂਹ ਕਰ ਦਿੱਤੀ ਕਿ ਇਹਨਾਂ ਅੱਖਾਂ ਤੋਂ ਬਿਨਾਂ ਮੈਂ ਪੈਸੇ ਦਾ ਕੀ ਕਰਾਂਗਾ। ਫਿਰ ਸੰਤ ਜੀ ਕਹਿੰਦੇ, ਚੱਲ ਜੇ ਤੂੰ ਮੈਨੂੰ ਅੱਖਾਂ ਨਹੀਂ ਦੇਣੀਆਂ ਤੇ ਤੂੰ ਮੈਨੂੰ ਅੱਖਾਂ ਦੀ ਬਜਾਏ ਸਰੀਰ ਦਾ ਕੋਈ ਵੀ ਅੰਗ ਦੇ ਦੇ। ਪਰ ਉਸ ਵਿਅਕਤੀ ਨੇ ਨਾਂਹ ਕਰ ਦਿੱਤੀ। ਸੰਤ ਜੀ ਨੇ ਕਿਹਾ ਕਿ ਤੂੰ ਮੈਨੂੰ ਆਪਣੀ ਉਂਗਲ ਹੀ ਦੇ ਦੇ, ਪਰ ਕਹਿੰਦੇ ਉਹ ਇਨਸਾਨ ਕਦੇ ਵੀ ਨਾ ਮੰਨਿਆ। ਸੰਤ ਜੀ ਕਹਿਣ ਲੱਗੇ, ਤੈਨੂੰ ਆਪਣੀਆਂ ਅੱਖਾਂ ਦੀ ਕੀਮਤ ਪਤਾ ਲੱਗ ਗਈ ਹੈ ਨਾ? ਸੰਤ ਜੀ ਨੇ ਉਸ ਵਿਅਕਤੀ ਕੋਲੋਂ ਅੱਖਾਂ ਦੀ ਬਜਾਏ ਸਰੀਰ ਦੇ ਹੋਰ ਵੀ ਕਈ ਅੰਗ ਮੰਗੇ।
ਪਰ ਉਸ ਵਿਅਕਤੀ ਨੇ ਨਾਂਹ ਕਰ ਦਿੱਤੀ। ਸੰਤ ਜੀ ਨੇ ਕਿਹਾ, ਮੈਨੂੰ ਆਪਣੀ ਉਂਗਲ ਹੀ ਦੇ ਦੇ। ਪਰ ਕਹਿੰਦੇ ਉਹ ਇਨਸਾਨ ਕਦੇ ਨਾ ਮੰਨਿਆ ਤੇ ਕਹਿੰਦਾ, ਤਾਂ ਸੰਤ ਜੀ ਨੇ ਕਿਹਾ ਕਿ ਤੂੰ ਤਾਂ ਗਰੀਬ ਸੀ, ਕੰਗਾਲ ਸੀ, ਪਰ ਤੂੰ ਇੰਨੀ ਕੀਮਤ ਲੈਣ ਦੇ ਬਾਵਜੂਦ ਵੀ ਆਪਣੇ ਸਰੀਰ ਦੇ ਅੰਗ ਮੈਨੂੰ ਕਿਉਂ ਨਹੀਂ ਦੇ ਰਿਹਾ? ਇਸ ਦੇ ਬਦਲੇ ਮੈਂ ਤੈਨੂੰ ਲੱਖਾਂ ਰੁਪਏ ਦੇ ਰਿਹਾ ਹਾਂ, ਪਰ ਤੂੰ ਫਿਰ ਵੀ ਨਹੀਂ ਮੰਨਿਆ। ਇਸ ਦਾ ਮਤਲਬ ਤਾਂ ਇਹ ਹੋਇਆ, ਤੇਰਾ ਸਰੀਰ ਬੇਸ਼ੱਕ ਕੀਮਤੀ ਹੈ, ਇਸ ਨੂੰ ਲੱਖਾਂ ਰੁਪਏ ਦੇ ਕੇ ਵੀ ਉਸ ਦਾ ਇੱਕ ਹਿੱਸਾ ਤੂੰ ਮੈਨੂੰ ਨਹੀਂ ਦਿੱਤਾ। ਸਰੀਰ ਦੀ ਕੋਈ ਕੀਮਤ ਨਹੀਂ ਹੈ, ਇਹ ਸੱਚ ਹੈ। ਸਾਧ ਸੰਗਤ ਜੀ, ਇਸ ਸਰੀਰ ਦੀ ਕੀਮਤ ਅਸੀਂ ਦੇ ਹੀ ਨਹੀਂ ਸਕਦੇ। ਇਹ ਸੋਹਣਾ ਤੇ ਤੰਦਰੁਸਤ ਸਰੀਰ ਸਾਨੂੰ ਲੱਖਾਂ ਕਰੋੜਾਂ ਰੁਪਏ ਦੇ ਕੇ ਵੀ ਕਿਧਰਿਓਂ ਨਹੀਂ ਮਿਲ ਸਕਦਾ। ਇਸ ਦੇ ਬਾਰੇ ਤੁਸੀਂ ਹਸਪੀਟਲ ਵਿੱਚ ਬੈਠੇ ਹੋਏ ਮਰੀਜ਼ ਲੋਕਾਂ ਦੇ ਕੋਲੋਂ ਜਾ ਕੇ ਤਾਂ ਪੁੱਛੋ, ਤੰਦਰੁਸਤੀ ਦੀ ਕੀਮਤ ਕੀ ਹੈ। ਸਾਧ ਸੰਗਤ ਜੀ, ਇੱਕ ਅੰਨ੍ਹੇ ਵਿਅਕਤੀ ਤੋਂ ਜਾ ਕੇ ਪੁੱਛੋ ਕਿ ਜਿਹੜੀ ਰੌਸ਼ਨੀ ਹੈ ਇਹ ਵਾਲੀ, ਜਿਸ ਦੇ ਨਾਲ ਅਸੀਂ ਸਾਰਾ ਹੀ ਸੰਸਾਰ ਵੇਖ ਰਹੇ ਹਾਂ, ਉਸ ਦੀ ਕੀਮਤ ਕੀ ਹੈ। ਤੁਹਾਨੂੰ ਆਪਣੀ ਕਿਸਮਤ ਬਾਰੇ ਖੁਦ ਪਤਾ ਲੱਗ ਜਾਵੇਗਾ। ਇਸ ਕਰਕੇ ਉਦਮ ਕਰਕੇ, ਮਿਹਨਤੀ ਬਣ ਕੇ, ਉਦਮੀ ਇਨਸਾਨ ਬਣ ਕੇ ਉਸੇ ਹੀ ਤਰ੍ਹਾਂ ਆਪਣੇ ਸਰੀਰ ਦੀ ਕੀਮਤ ਨੂੰ ਨਹੀਂ ਸਮਝਦੇ ਤਾਂ ਇਸ ਤਰੀਕੇ ਦੇ ਨਾਲ ਆਪਣੇ ਸਰੀਰ ਦੀ ਕੀਮਤ ਨੂੰ ਸਮਝੋ, ਤਾਂ ਹੀ ਪਰਮਾਤਮਾ ਜੀ ਤੁਹਾਨੂੰ ਸਭ ਕੁਝ ਦੇ ਦੇਣਗੇ। ਇਸ ਤੋਂ ਤੁਹਾਨੂੰ ਇਹ ਵੀ ਪਤਾ ਲੱਗ ਜਾਵੇਗਾ ਕਿ ਪਰਮਾਤਮਾ ਨੇ ਤੁਹਾਨੂੰ ਕੀ ਕੁਝ ਨਹੀਂ ਦਿੱਤਾ। ਉੱਥੇ ਕਿਸੇ ਵੀ ਚੀਜ਼ ਦੀ ਫਿਰ ਕਮੀ ਨਹੀਂ ਰਹਿ ਜਾਵੇਗੀ। ਜਿੱਥੇ ਹਰ ਇਨਸਾਨ ਆਪਣੀ ਮਿਹਨਤ ਕਰਦਾ ਹੈ, ਉੱਥੇ ਫਿਰ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿ ਜਾਂਦੀ। ਪਰਮਾਤਮਾ ਤੇ ਭਰੋਸਾ ਰੱਖਦਾ ਹੈ। ਇਸ ਕਰਕੇ ਬੇਸ਼ੁਕਰੇ ਨਾ ਬਣੀਏ, ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੀਏ। ਸਭ ਤੋਂ ਵੱਡੀ ਗੱਲ, ਜਦੋਂ ਅਸੀਂ ਰਾਤ ਨੂੰ ਸੌਂਦੇ ਹਾਂ ਤੇ ਹਮੇਸ਼ਾ ਵਾਹਿਗੁਰੂ ਜੀ ਦੇ ਲਈ ਸਮਾਂ ਕੱਢ ਕੇ ਰਾਤ ਨੂੰ ਭੁੱਲਾਂ ਦੀ ਮਾਫੀ ਬਖਸ਼ਾ ਕੇ ਹੀ ਸੋਈਏ। ਉਸ ਮਾਲਕ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਕੇ ਸੋਈਏ। ਹੇ ਪਰਮਾਤਮਾ ਜੀ, ਤੁਸੀਂ ਸਾਡਾ ਦਿਨ ਬਹੁਤ ਹੀ ਸੁੱਖਾਂ ਦੇ ਨਾਲ ਬਤੀਤ ਕਰਵਾਇਆ। ਹੁਣ ਤੁਸੀਂ ਸਾਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣਾ ਤੇ ਆਪਣੇ ਨਾਲ ਜੁੜਨ ਦੀ ਤਾਕਤ ਬਖਸ਼ਣੀ। ਵਾਹਿਗੁਰੂ ਜੀ, ਤੁਹਾਡਾ ਕੋਟਾਨ ਕੋਟ ਸ਼ੁਕਰਾਨਾ। ਤੁਸੀਂ ਮੈਨੂੰ ਸੋਹਣਾ ਸਰੀਰ ਬਖਸ਼ਿਆ ਹੈ। ਤੁਹਾਡਾ ਜਿੰਨਾ ਵੀ ਸ਼ੁਕਰਾਨਾ ਕਰੀਏ ਓਨਾ ਹੀ ਥੋੜਾ ਹੈ। ਸਾਧ ਸੰਗਤ ਜੀ, ਤੁਸੀਂ ਆਪ ਮਹਿਸੂਸ ਕਰੋਗੇ ਕਿ ਕਿਵੇਂ ਤੁਹਾਡੀ ਜ਼ਿੰਦਗੀ ਬਦਲ ਰਹੀ ਹੈ, ਕਿਵੇਂ ਵਾਹਿਗੁਰੂ ਜੀ ਤੁਹਾਡੇ ਉੱਪਰ ਕਿਰਪਾ ਕਰ ਦੇਣਗੇ। ਕਿਉਂਕਿ ਤੁਸੀਂ ਜਦੋਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸਿੱਖ ਜਾਓਗੇ ਤਾਂ ਪਰਮਾਤਮਾ ਜੀ ਦੀ ਕਿਰਪਾ ਆਪਣੇ ਆਪ ਹੀ ਤੁਹਾਡੇ ਤੇ ਹੋਣੀ ਸ਼ੁਰੂ ਹੋ ਜਾਵੇਗੀ। ਤੁਹਾਨੂੰ ਦੁੱਖਾਂ ਤਕਲੀਫਾਂ ਤੋਂ ਪਰਮਾਤਮਾ ਜੀ ਆਪ ਦੂਰ ਕਰ ਦੇਣਗੇ। ਤੁਹਾਡੇ ਮਨ ਦੀਆਂ ਸਾਰੀਆਂ ਅਰਦਾਸਾਂ, ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।